ਅੱਜ ਦੀ ਪ੍ਰੈਸ ਕਾਨਫਰੰਸ ਜਿਹੜਾ ਕਲੇਰ ਨੇ ਜੋ ਵਾਦਾ ਵਾ ਵਾ ਬੜਿਆ ਸਰਕਾਰ ਦੀ ਸ਼ਹਿਤ ਨੇ ਸ਼੍ਰੋਮਣੀ ਕਾਲੀ ਦਲ ਦੇ ਖਿਲਾਫ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਜੀ ਦੇ ਖਿਲਾਫ ਉਹ ਜਿੰਨੀਆਂ ਵੀ ਉਹਨੇ ਗੱਲਾਂ ਕੀਤੀਆਂ ਉਹਨਾਂ ਨੂੰ ਅਸੀਂ ਚਤਨ ਲਾਉਂਦੇ ਵੀ ਆ ਕਿ ਸਾਰੀਆਂ ਨਰਮੋਲ ਆ ਕਿਉਂਕਿ ਉਹਦੀ ਜਮਾਨਤ ਨਹੀਂ ਸੀ ਹੋ ਸਕਦੀ ਉਥੇ 4 ਕੇਸ ਹੋਰ ਵੀ ਰਿਜਿਸਟਰ ਨੇ ਇਹ ਸਰਕਾਰ ਨੇ ਨਾ ਤਾਂ ਉਹਨੂੰ ਫੜਿਆ ਹਣ ਤੱਕ ਨਾ ਹਣੀ ਮਰੀਦ ਨੂੰ ਫੜਿਆ ਸવાય ਉਹਨਾਂ ਦੀ ਫੜਦੀ ਬਿਜਾਈ ਉਹਨੂੰ ਰਿਲੀਫ ਦੇ ਕੇ ਤੇ ਉਹਦੇ ਕੋਕੈਸਟਾ ਬਣਾ ਕੇ ਉਹਨੂੰ ਇਤਨਾ ਸ਼ੋਚ ਪੇਸ਼ ਕਰ ਕਰਕੇ ਤੇ ਸ਼੍ਰੋਮਣੀ ਕਾਲੀ ਦਲ ਨੂੰ ਤੇ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਨੂੰ ਮਿਲਦਾ ਹੈ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਵਾ ਉਹ ਸਾਰਾ ਨਰਮੂਲ ਹੈ ਤੇ ਉਹ ਝੂਠ ਹੈ ਕਿਉਂਕਿ ਉਹ ਕੋਈ ਬੋਲਦਾ ਵਾ ਜੋ ਉਹਨੂੰ ਬੀਜੇਪੀ ਵਾਲੇ ਜਾਂ ਨਾਗਪੁਰ ਵਾਲੇ ਕਹਿੰਦੇ ਆ ਉਸ ਹਾਲਾ ਨਾ ਉਹ ਸਾਰੀ ਗੱਲ ਚੱਲ ਰਹੀ ਆ ਕੋਈ ਸ਼੍ਰੋਮਣੀ ਕਾਲੇ ਦੇ ਤੁਹਾਨੂੰ ਕਿਵੇਂ ਕਮਜ਼ੋਰ ਕੀਤਾ ਜਾਤਾ ਵਾ ਕਿਵੇਂ ਪ੍ਰਧਾਨ ਨੂੰ ਕਮਜ਼ੋਰ ਕੀਤਾ ਜਾਤਾ ਇਹ ਸਾਰੀ ਚਾਲ ਆ ਇੱਕ ਤਾਂ ਗੱਲ ਇਹ ਹੋਈ ਦੂਜੀ ਇਹ ਸਰਕਾਰਾਂ ਕੈਪਟਨ ਬਰਿੰਦਰ ਸੋਇ 150 ਦੇ ਵਿੱਚ ਮੁੱਖ ਮੰਤਰੀ ਬਣਿਆ ਉਹਨੇ ਕਿਹਾ ਵੀ ਮੈਂ ਇਹ ਅਨਸਾਰ ਸਾਰਾ ਬਾਈਬਲ ਖੜਾ ਦਾ ਮੈਂ ਇਨਸਾਫ ਤੋਂ ਮੈਂ ਜਿਹੜਾ ਵੀ ਗੁਰੂ ਮਹਾਰਾਜ ਦੇ ਪੱਤਰੇ ਜਿਨ੍ਹਾਂ ਨੇ ਅੰਗ ਤੋੜੇ ਆ ਮਰੋੜੇ ਆ ਸੁੱਟੇ ਆ ਉਹਨਾਂ ਸਾਰਿਆਂ ਨੂੰ ਮੈਂ 2 ਮਹੀਨੇ ਜਿੰਨਾਗਾ ਕਰੂੰਗਾ ਉਹ ਪੰਜ ਸਾਲ ਨੰਗੇ ਕੇ ਉਹਨੇ ਕੁਛ ਨਹੀਂ ਕੀਤਾ ਉਹ ਤੋਂ ਬਾਅਦ ਉਹਨਾਂ ਸੋਹ ਮਾਨ ਨੇ ਆਖਿਆ ਮੈਂ ਤੇ 4 ਦਿਨਾਂ ਦਾ ਕਾਬਾ ਮੈਂ ਸਾਰੇ ਨੰਗੇ ਕਰ ਦੂੰਗਾ ਇਹ ਸਾਰਿਆਂ ਦੇ ਸਾਹਮਣੇ ਅੱਜ ਤੱਕ ਉਹਨਾਂ ਕੁਛ ਨਹੀਂ ਕੀਤਾ ਸਿਰਫ ਇਹਨੇ ਕਹਿੰਦੇ ਆ ਕਿ ਇਹ ਕੰਮ ਜਿਹੜਾ ਵਾ ਗ੍ਰਹਿ ਮੰਤਰੀ ਉਹ ਤੋਂ ਸਦਾ ਸੁਖੀਰ ਤੋਂ ਬਾਤਲ ਸੀ ਉਹਦੇ ਹੁੰਦਿਆਂ ਆ ਉਹਦੇ ਹੁੰਦਿਆਂ ਤਾਂ ਹੋਇਆ ਕੋਈ ਵੀ ਚੋਰੀ ਕਰਦਾ ਵਾ ਭਾਵੇਂ ਥਾਣੇ ਦੇ ਲੱਕਟਵਾਲੀ ਦੇ ਲਾਗੇ ਵੀ ਕਰ ਜਾਂਦਾ ਕਈ ਯਾਰੀ ਨਹੀਂ ਫੜਿਆ ਜਾਂਦਾ ਪਰ ਜਿਹੜਾ ਤਾਂ ਫੜਿਆ ਨਹੀਂ ਉਹ ਤਾਂ ਫੜੇ ਹੋਣਾ ਉਹਨਾਂ ਨੂੰ ਅੱਜ 8-9 ਸਾਲ ਹੋ ਗਏ ਇਹਨਾਂ ਨੂੰ ਗ੍ਰਹਿ ਮੰਤਰੀ ਵੀ ਬਦਲ ਗਏ ਆ ਸਰਕਾਰਾਂ ਵੀ ਬਦਲ ਗਈਆਂ ਇਹਨਾਂ ਹੁਣ ਤੱਕ ਕਿਉਂ ਨਹੀਂ ਉਹਨੂੰ ਫੜਿਆ ਕਿਉਂ ਨਹੀਂ ਉਹ ਦੋਸ਼ੀਆਂ ਨੂੰ ਕਟਾਰੇ ਦੇ ਲਿਆਦਾ ਜੇ ਸ਼੍ਰੋਮਣੀ ਕਾਲੀ ਦਲ ਦੇ ਦੋਸ਼ੀ ਤੇ ਇਹਨੂੰ ਲਿਓ ਕਟਾਰੇ ਦੇ ਜਿਸ ਵੇਖ ਬੀਰ ਸਿੰਘ ਬਾਦਲ ਹੈ ਤੇ ਇਹਨੂੰ ਕਟਾਰੇ ਦੇ ਜਿ ਲਿਆਉਂਦੇ ਦੂਜੀ ਗੱਲ ਰਹੀ ਸਾਡੀ ਸ਼੍ਰੋਮਣੀ ਕਾਲੀ ਦਲ ਦੇ ਵਿੱਚੋਂ ਰੁਸ ਕੇ ਗਏ ਜਿਹੜੇ ਬੰਦੇ ਆ ਉਹ ਸਾਰੇ ਵਿੱਚ ਸੀ ਸ਼੍ਰੋਮਣੀ ਕਾਲੀ ਦਲ ਤੇ ਠੀਕ ਠਾਕ ਬੜੇ ਯੋਰਨਾ ਤਰਲਿਆ ਨਾ ਦਬਾਣਾ ਲਈਆਂ ਵੀ ਮੈਂ ਫਲਾਣੇ ਕੇ ਆ ਮੈਂ ਇੱਥੇ ਲੜਦਾ ਜੇ ਕਹਾਂ ਮੈਂ ਇੱਥੇ ਲੜਾਂ ਉੱਥੇ ਲੜੀਆ ਆਪਣੀ ਮਰਜ਼ੀ ਦੇ ਨਾਲ ਸਾਡਾ ਜੇ ਰੋਲ ਮਾੜਾ ਸੀ ਲੋਕਾਂ ਦੇ ਵਿੱਚ ਲੋਕਾਂ ਨੇ ਸਾਨੂੰ ਨਕਾਰਿਆ ਉਸ ਗੱਲ ਨੂੰ ਅਸੀਂ ਮੰਨਣ ਦੀ ਸਵਾਏ ਅਸੀਂ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਨੂੰ ਆਨੇ ਵੀ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਇਹਦੀ ਕਾਰਗੁਜ਼ਾਰੀ ਠੀਕ ਨਹੀਂ ਤੁਹਾਡੀ ਕਾਰਗੁਜ਼ਾਰੀ ਠੀਕ ਹੈ ਜਿਹੜੀਆਂ ਜਮਾਨਤਾਂ ਜਬ ਤੱਕ ਖਰਾ ਕੇ ਬੈਠੇ ਜੀ ਉਦੋਂ ਨਾਲੇ ਲੜਨੀ ਮੈਂ ਮੇਰੇ ਤੋਂ ਵੱਧ ਕੋਈ ਕੁਰਬਾਨੀ ਵਾਲਾ ਨਹੀਂ ਹੈਗਾ ਪਤਾ ਨਹੀਂ ਕਿਹੜੀ ਕੁਰਬਾਨੀ ਜਿਹੜੀ ਇਹ ਬੰਨੀ ਫਿਰਦੇ ਸੀ ਕੁਰਬਾਨੀ ਵਾਲਾ ਤੇ ਸਾਰੇ ਚਲੇ ਗਏ ਜੀ ਜੋ 1920 ਤੋਂ ਬਾਅਦ ਕੁਰਬਾਨੀਆਂ ਹੋਈਆਂ ਤੇ ਬਾਅਦ ਤੱਕ ਕੁਰਬਾਨੀਆਂ ਹੋਈਆਂ 76 ਜਾ ਕੇ ਪਹਿਲੀ ਕਾਲੀ ਦਲ ਦੀ ਸਰਕਾਰ ਬਣੀ ਆ ਉਦੋਂ ਪਤਾ ਲੱਗਾ ਕਿ ਸਰਕਾਰ ਵੀ ਬਣਦੀ ਕਦੀ ਪੰਜਾਬ 'ਚ ਕਦੀ ਕਾਰ ਨਹੀਂ ਦੱਲਦੀ ਜਾਂ اپੋਜੀਸ਼ਨ ਦੀ ਸਰਕਾਰ ਬਣੀ ਹਮੇਸ਼ਾ ਇਹ ਤੇ ਕਾਂਗਰਸੀ ਸਰਕਾਰ ਬਣਦੀ ਰਹੀ ਪੰਜਾਬ ਦੇ ਜਿੰਨੇ ਮਸਲੇ ਆ ਸਾਰੇ ਸ਼੍ਰੋਮਣੀ ਕਾਲੀ ਦਲ ਨੇ ਠਾਇਏ ਪਾਣੀ ਦੇ ਮਸਲੇ ਠਾਇਏ ਪੰਜਾਬ ਨੂੰ ਬਿਜਲੀ ਸਰਪਲਸ ਕੀਤੀ ਕਿੰਨੀਆਂ ਸਹੂਲਤਾਂ ਜਿਹੜੀਆਂ ਸ਼੍ਰੋਮਣੀ ਕਾਲੀ ਦਲ ਨੇ ਦਿੱਤੀਆਂ ਤੇ ਅੱਜ ਇਹ ਨਵੇਂ ਲੋਕ ਆਏ ਆ ਇਹਨਾਂ ਅੱਜ ਕੀ ਕੀਤਾ ਸਿਰਫ ਫਰਕ ਇਹ ਨਾ ਵਾ ਜਿਹੜੀ ਪੀੜ੍ਹੀ ਨੇ ਕੁਰਬਾਨੀਆਂ ਕੀਤੀਆਂ ਤੇ ਜਿਹੜੀ ਉਹਦੀ ਦੂਜੀ ਪੀੜ੍ਹੀ ਵੀ ਉਹ 80 84 ਤੋਂ ਜਾਂ 90 ਤੋਂ ਬਾਅਦ ਜਿਹੜੇ ਜੰਮੇ ਆ ਮੁੰਡੇ ਜਿਨ੍ਹਾਂ ਨੇ ਕਿ ਵੋਟਾਂ ਪਾ ਕੇ ਬਦਲਾ ਦਾ ਨਾਂ ਦਿੱਤਾ ਗਿਆ ਵਾ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਾ ਵੀ ਸ਼੍ਰੋਮਣੀ ਕਾਲੀਦਾਲ ਨੇ ਸਾਨੂੰ ਆ ਸਾਰੇ ਭੂਕ ਦਿੱਤੇ ਆ ਸਾਨੂੰ ਪਿੰਡਾਂ ਦੀ ਡਿਵੈਲਪਮੈਂਟ ਜਾਂ ਜਿੰਨੇ ਨੌਕਰੀ ਨੌਕਰੀ ਦੇ ਸੋਰਸ ਪੈਦਾ ਕੀਤੇ ਆ ਉਹ ਸ਼੍ਰੋਮਣੀ ਕਾਲੀਦਾਲ ਨੇ ਕੀਤੀ ਜੀ ਬਿਜਲੀ ਸਰਪਲਸ ਕੀਤੀ ਇਹਨਾ ਕੀਤੀ ਸਗਣ ਸਕੀਮਾ ਵੜਾਪਾ ਪਰ ਕਿਹਨਾਂ ਕੋਈ ਪਤਾ ਹੀ ਨਹੀਂ ਕੋਈ ਐਸੀ ਛਾਏ ਨਹੀਂ ਜਿਹੜੀ ਸ਼੍ਰੋਮਣੀ ਕਾਲੀਦਾਲ ਨੇ ਨਾਂ ਦਿੱਤੀ ਪਰ ਅੱਜ ਦੇ ਜਿਹੜੇ ਮੁੰਡੇ ਆ ਇਹ ਸਮਝਦੇ ਆ ਜੇ ਮਾਲੀਆ ਮਾਫ ਹੋਇਆ ਉਹ ਵੀ ਸਾਡੇ ਹਕੂਬ ਸੀ ਉਹ ਹੁਣੇ ਪਤਾ ਨਹੀਂ ਉਹਨਾਂ ਨੂੰ ਪਿੱ ਕਿਤਾ ਕਿੰਨੇ ਆ ਇਹ ਵਿੱਤੀ ਬੋਝ ਕਿਹਦੇ ਸਿਰ ਤੇ ਪਿਆ ਵਾ ਇੱਕ ਐਸਾ ਵਧੀਆ ਪੰਜਾਬ ਨੂੰ ਮਾਹੌਲ ਸਿਰਜ ਕੇ ਦਿੱਤਾ ਇਹ ਕਿੰਨੇ ਦਿੱਤਾ ਇਹ ਨੂੰ ਕੋਈ ਪਤਾ ਨਹੀਂ ਕਿਉਂਕਿ ਉਹ ਜਮੇ ਉਸ ਮਾਹੌਲ ਤੋਂ ਸਾਰੇ ਬਾਦਾਂ ਤੇ ਆ ਇਸ ਕਰਕੇ ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਜਿਹੜੇ ਅੱਜ 30 ਸਾਲ ਦੇ ਆ ਵੀ ਸ਼੍ਰੋਮਣੀ ਕਾਲੀਦਾਲ ਨੇ ਪੰਜਾਬ ਵਾਸਤੇ ਕੀ ਕੀਤਾ ਪੰਜਾਬ ਦੀ ਬਿਹਤਰੀ ਅਤੇ ਕੀ ਕੀਤਾ ਬਹੁਤ ਕੁਝ ਕੀਤਾ ਅੱਜ ਵੀ ਜੇਕਰ ਦਾ ਕਰ ਨੂੰ ਕਰਾਂਗੇ ਵੀ ਬਰਸਦਾਰ ਜੀ ਡਰ ਇਹ ਆਇਆ ਵੀ ਅਸੀਂ ਪਾਣੀ ਇੱਕ ਮੰਗਿਆ ਪਾਣੀ ਦਾ ਘੁੱਟ ਮੰਗਿਆ ਵੀ ਸਾਡਾ ਪਾਣੀ ਸਾਨੂੰ ਦੇ ਦਿਓ ਉਹ ਪਾਣੀ ਵੇਪਰ ਸਾਡੀਆਂ ਨਾਸਾਂ ਵਿੱਚ ਕਿਤਰਾ ਨਾ ਟੰਡਿਆ ਰਲ ਕਿੰਨਾ ਤੰਗ ਕੀਤਾ ਉਹ ਪਾਣੀ ਨੇ ਵੀ ਆ ਤਾਂ ਵਾ ਸਾਡਾ ਮੁੰਡਾ ਜਿਹੜਾ ਪੰਜਾਬ ਦਾ ਇਹਨਾਂ ਨੇ ਫੜ ਫੜ ਕੇ ਉਹਨੂੰ ਮਰਵਾ ਦਿੱਤਾ ਉਹ ਸਾਨੂੰ ਪਾਣੀ ਇਸ ਭਾ ਪਿਆ ਵਾ ਅਸੀਂ ਅੱਜ ਵੀ ਸਕੀਮਾਂ ਬਣਾਉਨੇ ਆ ਸਾਡੀ ਪਾਰਟੀ ਵਿੱਚ ਡਿਸਕਸ਼ਨ ਹੋ ਰਹੀ ਆ ਪੰਜਾਬ ਦੇ ਮਸਲੇ ਨੂੰ ਕਿਤਰਾ ਵੇ ਅਪਗ੍ਰੇਡ ਕੀਤਾ ਵੇ ਦੁਬਾਰਾ ਲੋਕਾਂ ਨੂੰ ਕਿਤਨਾ ਦੱਸਿਆ ਜਾਵੇ ਵੀ ਸ਼੍ਰੋਮਣੀ ਕਾਲੀਦਾਲੀ ਤੁਹਾਡੀ ਨੁਮਾਇੰਦਗੀ ਜਮਾਤ ਹੈ ਕਿਉਂਕਿ ਸ਼੍ਰੋਮਣੀ ਕਾਲੀਦਾਲੀ ਪੰਜਾਬ ਦੀ ਜਮਾਤ ਹੈ ਇਹ ਪੰਜਾਬੀਆਂ ਦੀ ਪਾਰਟੀ ਆ ਪੰਜਾਬ ਵਾਸਤੇ ਆ ਜਿਹੜੇ ਨੈਸ਼ਨਲ ਪਾਰਟੀਆਂ ਆ ਆਮ ਆਦਮੀ ਪਾਰਟੀ ਉਹ ਦਿੱਲੀ ਦੇ ਪਾਣੀ ਬਾਰੇ ਸੋਚੂ ਉਹ ਰਾਜਸਥਾਨ ਦੇ ਪਾਣੀ ਬਾਰੇ ਸੋਚੂ ਉਹ ਹਰਿਆਣੇ ਦੇ ਪਾਣੀ ਬਾਰੇ ਸੋਚੂ ਉਹ ਮਾਝੇ ਨੂੰ ਇਹ ਸਾਦੂਗੀ ਪਰ ਸ਼੍ਰੋਮਣੀ ਕਾਲੀਦਾਵ ਜਨ ਦੇ ਪੰਜਾਬ ਦੀ ਪਾਰਟੀ ਨੂੰ ਪੰਜਾਬ ਵਾਸਤੇ ਮੰਗਣਾ ਕੋਈ ਵੀ ਇਸ਼ੂ ਹੋਇਆ ਭਾਵੇਂ ਐਮਐਸਪੀ ਦਾ ਵੀ ਆ ਠੀਕ ਆ ਬਹੁਤ ੱੱਕਾ ਕੀਤਾ ਬੀਜੇਪੀ ਦੀ ਸਰਕਾਰ ਨੇ ਨੁਕਸਾਨਾਂ ਦੇ ਦਾ 800 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਪਰ ਮੰਨ ਕੇ ਕਾਨੂੰਨ ਦਾ ਬਦਲਾਅ ਕੀਤਾ ਕਾਇਲ ਇੱਕ ਨੂਨੋ ਰੱਦ ਕੀਤਾ ਕਰਕੇ ਨੋਟੀਫਿਕੇਸ਼ਨ ਨਹੀਂ ਕੀਤਾ ਬੇਈਮਾਨੀ ਦਾ ਜਿੰਨਾ ਕਿ ਨੋਟੀਫਿਕੇਸ਼ਨ ਨਹੀਂ ਕਰਦੇ ਕੋਈ ਤਾਂ ਨਹੀਂ ਸਮਝ ਕਾਨੂੰਨ ਬਣਦਾ ਪਾਰਲੀਮੈਂਟ ਚ ਪਾਸ ਹੋ ਗਿਆ ਜਿੰਨਾ ਚ ਨੋਟੀਫਾਈ ਨਹੀਂ ਇਹਦਾ ਕਾਨੂੰਨ ਨਹੀਂ ਬਣਦਾ ਇਸ ਕਰਕੇ ਉਹ ਵੀ ਉਸੇ ਤਰ੍ਹਾਂ ਪਿਆ ਅੱਜ ਤੱਕ ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਸਿਪਾਈ ਸਾਰੇ ਜਿਲ੍ਹਾ ਇਕਾ 71 ਵੀ ਆ ਅਸੀਂ ਸਾਰੇ ਸਦਾਸਕ ਵੀਰ ਸਾਂ ਬਾਦਲ ਦੀ ਰਹਿਨ ਮਾਈ ਨੂੰ ਕਬੂਲ ਦੇ ਉਹਦੇ ਨਾਲ ਵੀ ਖਲੋਤੇ ਰਹਿ ਨਾਲ ਖਲੋਤੇ ਵੀ ਰਹਾਂਗੇ ਇਸ ਕਰਕੇ ਇਹ ਜਿਹੜਾ ਸਮਾਂ ਗੇ ਤਾਂ ਦਾ ਤੇ ਠਾ ਦਾ ਇਹ ਹਮੇਸ਼ਾ ਹੀ ਸੂਰਜ ਇੱਕ ਬੰਨੇ ਚੜਦਾ ਦੂਜੇ ਬੰਨੇ ਡੁੱਬਦਾ ਕਿਉਂਕਿ ਸਾਡੀ ਜਿਹੜੀ ਜੂਆਪੀੜ ਹੀ ਇਹਨਾਂ ਨੂੰ ਪਤਾ ਹੀ ਨਹੀਂ ਸ਼੍ਰੋਮਣੀ ਅਕਾਲੀ ਦਲ ਕੀ ਹੈ ਤੇ ਇਹਨੇ ਕੀ ਸਾਡੇ ਆਥੇ ਕੀਤਾ ਪੰਜਾਬ ਆਥੇ ਕੀ ਕੀਤਾ ਜਿੱਦਣ ਤੋਂ ਪਹਿਲੀ ਸਰਕਾਰ ਸੰਸਦ ਸਭਾ ਵਿੱਚ ਬਣੀ ਨਾ ਪਹਿਲੋ ਕਿੰਨਾ ਇਸੇ ਕਤਲੋਕਾਂ ਚ ਰੋਜੇ ਹੁੰਦਾ ਹੀ ਉਸ ਤੋਂ ਬਾਅਦ ਇੱਕ ਵੀ ਮੁੰਡੇ ਨੂੰ ਫੜ ਕੇ ਨਹੀਂ ਕਿ ਮਾਰਿਆ ਗਿਆ ਸੋ ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪਰਪਰੋਗਰਾਮ ਦੇ ਨਾਲ ਬਾਕੀ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਨੇ ਅਨੁਸ਼ਾਸਨੀ ਕਮੇਟੀ ਨੇ ਜਿਨ੍ਹਾਂ ਨੂੰ ਇਹ ਚੋਂ ਬਾਹਰ ਕੱਢਿਆ ਵਾ ਉਹ ਵੀ ਇਹਨਾਂ ਨੇ ਠੀਕ ਕੱਢਿਆ ਕਿਉਂਕਿ ਇਹਨਾਂ ਨੂੰ ਸਾਰੇ ਮਸਲੇ ਜਿਹੜੇ ਆ ਇਹ ਸਾਨੂੰ ਪਾਰਟੀ ਪਲੇਟਫਾਰਮ ਦੇ ਵਿੱਚ ਬਹਿ ਕੇ ਅੰਦਰ ਬਹਿ ਕੇ ਹੱਲਣਾ ਚਾਹੀਦਾ ਹੀ ਗੱਲ ਕਰਨੀ ਚਾਹੀਦੀ ਹੀ ਸਾਨੂੰ ਇਹ ਮਸਲੇ ਵਿੱਚ ਬਹਿ ਕੇ ਹੱਲ ਕਰਨੇ ਚਾਹੀਦੇ ਹੀ ਆਪਣੇ ਘਰ ਦੀ ਗੱਲ ਗਵਾਢੀ ਨੂੰ ਦੱਸੋ ਕੋਈ ਵੱਡੀ ਸਿਆਣਪ ਨਹੀਂ ਉਹ ਕਦੀ ਤੁਹਾਡਾ ਮਸਲਾ ਹੱਲ ਨਹੀਂ ਕਰੂਗਾ ਉਹਨੇ ਆ ਕੇ ਉਹ ਚ ਵਾਦਾ ਹੀ ਕਰਨਾ ਤੁਹਾਡੇ ਝੜੇ ਨੂੰ ਹੋਰ ਵਧਾਉਣਾ ਸੋ ਮੈਂ ਅੱਜ ਵੀ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਤੇਰੀ ਤੁਸੀਂ ਗਏ ਸ਼੍ਰੋਮਣੀ ਕਾਲੀਕਲ ਤੁਹਾਨੂੰ ਕੁਝ ਨਹੀਂ ਆਤਾ ਆਓ ਵਿੱਚ ਬਹਿ ਕੇ ਸਿਰ ਜੋੜ ਕੇ ਖਬੀਰ ਸੋ ਬਦਲ ਨਾਲ ਬਹਿ ਕੇ ਅੰਦਰ ਗੱਲ ਕਰੀਏ ਪੰਜਾਬ ਦੇ ਮਸਲੇ ਨੂੰ ਕਿਤਨਾ ਹੱਲ ਕਰਨਾ ਵਾ ਜਿਹੜੀ ਥੱਲੇ ਸਾਡੇ ਵਿੱਚ ਸਾਨੂੰ ਹੁਣ ਤਾਂ ਆਈ ਆ ਕਮਜ਼ੋਰੀ ਆਈ ਆ ਇਹ ਕਮਜ਼ੋਰੀ ਨੂੰ ਆਪਾਂ ਦੂਰ ਕਰਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਝੰਡੇ ਨੂੰ ਬੁਲੰਦ ਕਰਕੇ ਸਾਰਾ ਖਬੀਰ ਸੋ ਬਦਲ ਨੂੰ ਸ਼ਕਤੀ ਦੇਣੀ ਆ ਪੰਜਾਬ ਦੇ ਲੋਕਾਂ ਨੂੰ ਦੇਣੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਣੀ ਆ ਤਾਂ ਕਿ ਪੰਜਾਬ ਦੇ ਹਿੱਤਾਂ ਨੂੰ ਸੁਰੱਖਿਤ ਰੱਖਿਆ ਜਾਵੇ ਬੀਜੇਪੀ ਦੇ ਅਖਾਂ ਦੇ ਵਿੱਚ ਸਾਡਾ ਪੰਜਾਬ ਬਿਲਕੁਲ ਸੁਰੱਖਿਤ ਨਹੀਂ ਸਾਡਾ ਜਿਹੜਾ ਪਾ ਰੈਡ ਐਮ ਦੀ ਮੈਨੇਜਮੈਂਟ ਬੋਰਡ ਆ ਸਾਡਾ ਇਹਨਾਂ ਉਹਦੇ ਚੋਂ ਵੀ ਹਿੱਸਾ ਕਰਦਾ ਅਸੀਂ ਕੁਝ ਨਹੀਂ ਮੰਗਿਆ ਅਸੀਂ ਮੰਗਾਈ ਹਰੀਕੇਡ ਵਰਕ ਦਾ ਸਾਨੂੰ ਜਿਹੜਾ ਕੰਟਰੋਲ ਦਿੱਤਾ ਜਾਵੇ ਰੋਪੜ ਐਡਵਰਕ ਦਾ ਕੰਟਰੋਲ ਦਿੱਤਾ ਜਾਵੇ ਤਾਂ ਕਿ ਅਸੀਂ ਆਪਣਾ ਪਾਣੀ ਜਿਹੜਾ ਇਹ ਆਪਣੇ ਪੰਜਾਬ ਚ ਇਹਨੂੰ ਡਿਸਟ੍ਰੀਬਿਊਟ ਛੋਟੀਆਂ ਡਿਸਟ੍ਰੀਬਿਊਟਰਾਂ ਬਣਾ ਕੇ ਛੋਟੀਆਂ ਨਹਿਰਾਂ ਬਣਾ ਕੇ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਜੋ ਥੱਲੇ ਪਾਣੀ ਜਾ ਰਿਹਾ ਇਹਨੂੰ ਅਸੀਂ ਮੰਡ ਸਕਾਗੇ ਪਰ ਉਹ ਪਾਣੀ ਦੇ ਬਦਲੇ ਤੁਹਾਡੇ ਸਾਹਮਣੇ ਜਿਹੜੇ ਉਦੋਂ ਤੁਸੀਂ ਬਹੁਤ ਸਾਰੇ ਸਾਡੇ ਛੋਟੀ ਉਮਰ ਦੇ ਬੱਚਿਆਂ ਚੋ ਸਾਰਾ ਚੱਦਰ ਪੰਜਾਬ ਦੇ ਵਿੱਚ ਕੇਵਲ ਪਾਣੀ ਦਾ ਪੰਜਾਬ ਦੇ ਵਾਧਦਕਾਂ ਦਾ ਨੰਦਪੁਰ ਦੇ ਮਥੇ ਦਾ ਨੰਦਪੁਰ ਦਾ ਮਥਾ ਜਿਹੜਾ ਅਸੀਂ ਰੱਖਿਆ ਸੀ ਇਹਨੂੰ ਇਹਨਾਂ ਖਾਲਸਾ ਦਾ ਮਥਾ ਮਥਾ ਬਣਾ ਕੇ ਉਹ ਸਾਰੇ ਹਿੰਦੁਸਤਾਨ ਤੇ ਦੁਨੀਆ 'ਚ ਪ੍ਰਚਾਰ ਕੀਤਾ ਵੀ ਜਿਹੜੇ ਸਿੱਖਿਆ ਇੱਕ ਵੱਖ ਵਾਤੀ ਆ ਇਹ ਵੱਖਰਾ ਖਾਲਸਾ ਬਣ ਗਿਆ ਇਹ ਜੋ ਕਰਕੇ ਸਾਨੂੰ ਇਹ ਨੱਪਾਂ ਕਿਉਂਦਾ ਸੀ ਉਹ ਪੂਰਾ ਇਹਨਾਂ ਕਰਕੇ ਤੇ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਸ੍ਰੀ ਖਾਲਸਾ ਨੂੰ ਟਹਿ ਟੇਰ ਕੀਤਾ ਜੇ ਜੇ ਕੋਈ ਤੋਂ ਕਾਜ ਨਹੀਂ ਬਰਦੀ ਉਦੋਂ ਨਹੀਂ ਬਰਦੀ ਉਹ ਵੀ ਜ਼ਬਰਦਸਤ ਸਾਡੇ ਕੋਲ ਸਾਡੀ ਗੱਲ ਸੁਣਦੇ ਭਾਜੇ ਸਾਡੇ ਦੇ ਤਸ਼ੱਦਦ ਕੀਤਾ ਗਿਆ ਫਰੋਮਣੀ ਕਾਲੀ ਦਲ ਨੇ ਉਸ ਤਸ਼ੱਦਦ ਦਾ ਟੱਕ ਕੇ ਮੁਕਾਬਲਾ ਕੀਤਾ ਸੋ ਮੈਂ ਅਸੀਂ ਸੜੀ ਜਾਂ ਸਭ ਮੀਟਿੰਗ ਕੀਤੀ ਅਸੀਂ ਸਾਰੇ ਇਕਜੁੱਟ ਫਰੋਮਣੀ ਕਾਲੀ ਦਲ ਦੇ ਪ੍ਰਧਾਨ ਉਹਦੇ ਨਾਲ ਆ ਤੇ ਫਰੋਮਣੀ ਕਾਲੀ ਦਲ ਨੂੰ ਅਸੀਂ ਸਾਰੇ ਚੜ੍ਹਦੀ ਕਲਾ ਜੀ ਵੇਖਣਾ ਚਾਹੁੰਦੇ ਆ ਜਿਹੜੇ ਗਏ ਆ ਉਹਨਾਂ ਨੂੰ ਇਹ ਜਰੂਰ ਕਰਾਂਗੇ ਤੇ ਤੁਸੀਂ ਫਰੋਮਣੀ ਕਾਲੀ ਦਲ ਜਾ ਕੇ ਫਰੋਮਣੀ ਕਾਲੀ ਦਲ ਦੇ ਵਾਸਤੇ ਕੰਮ ਕਰੋ ਬਖਰੇ ਘਰੇ ਢੜਾਇਆ ਸ਼ਕਤੀ ਕਮਜ਼ੋਰ ਕੀਤੀ ਆ ਤੁਸੀਂ ਸ਼ਕਤੀ ਨੂੰ ਕਮਜ਼ੋਰ ਕਰਨ ਦੀ ਪੁੱਛੇ ਨਾ ਕਰ